ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ। ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਬੀਜਣ ਦੇ ਲਈ ਮਜ਼ਦੂਰ ਲੈ ਰਹੇ ਸਨ, ਤਾਂ ਫਿਰ ਉਹਨਾਂ ਕਿਹਾ ਕਿ ਅੱਜ ਤੋਂ ਹੀ ਝੋਨੇ ਦੀ ਜਿਹੜੀ ਬਿਜਾਈ ਹੈ ਅਸੀਂ ਸ਼ੁਰੂ ਕਰ ਦਿੱਤੀ ਹੈ। ਤੇ ਖੇਤ ਦੀ ਦੇਖਭਾਲ ਕਰਨ ਵਾਲੇ ਮਦਾਨ ਨੇ ਦੱਸਿਆ ਕਿ 5 ਏਕੜ ਦੇ ਵਿੱਚ ਝੋਨੇ ਦੀ ਫਸਲ ਦੀ ਬਿਜਾਈ ਸ਼ੁਰੂ ਹੋ ਗਈ ਹੈ। ਪਾਣੀ ਅਤੇ ਬਿਜਲੀ ਦੋਵੇਂ ਹੀ ਉਪਲਬਧ ਹਨ। ਬਿਜਲੀ ਵੀ ਪੂਰੀ ਤਰੀਕੇ ਦੇ ਨਾਲ ਦਿੱਤੀ ਜਾ ਰਹੀ ਹੈ।
ਜੀ ਝੋਨਾ ਬੜੀ ਗਰਮੀ ਚ ਲਾ ਰਹੇ ਆ ਤੇ ਸਾਨੂੰ ਰੇਟ ਨਹੀਂ ਪੂਰਾ ਮਿਲਿਆ ਤੇ ਅੱਜ ਤੋਂ ਸਟਾਰਟ ਹੋਇਆ ਝੋਨਾ ਲੱਗਣਾ ਤੇ ਰੇਟ ਕਹਿ ਦੇਣਗੇ ਵੀ ਜੋ ਨਿਕਲੇਗਾ ਉਹ ਦਿਆਂਗੇ, ਬਾਅਦ ਚ ਇਹ ਕਹਿ ਦਿੰਦੇ ਲਵਾ ਲੈਂਦੇ ਸਾਰਾ ਹੀ।
ਲਵਾ ਕੇ ਬਾਬਾ ਪੈਸੇ ਪੂਰੇ ਨਹੀਂ ਦਿੰਦੇ।
ਪੈਸੇ ਪੂਰੇ ਨਹੀਂ ਉਹਨੇ ਦਿੰਦੇਗੇ।
ਤਾਂ ਗਰਮੀ ਕਿੰਨੀ ਕੁ ਪੈ ਰਹੀ ਹੈ?
ਗਰਮੀ ਬਹੁਤ ਗਰਮੀ ਪੈ ਰਹੀ ਹੈ, ਪਾਣੀ ਵੀ ਥੱਲੋਂ ਬਹੁਤ ਗਰਮ ਹੈ, ਉੱਪਰੋਂ ਵੀ ਗਰਮੀ ਪੈ ਰਹੀ ਹੈ।
ਤਾਂ ਪੂਰਾ ਪਰਿਵਾਰ ਅੱਜ ਤੁਸੀਂ ਜਿਹੜਾ ਝੋਨਾ ਲਗਾ ਰਹੇ ਹੋ, ਬੱਚੇ ਵੀ?
ਹਾਂਜੀ, ਛੋਟੇ ਛੋਟੇ ਬੱਚੇ ਵੀ ਲਾਏ ਹੋਏ ਆ, ਅਸੀਂ ਆਪ ਵੀ ਸਵੇਰ ਦੇ ਲੱਗੇ ਹੋਏ ਹਾਂ।
ਗਰਮੀ ਦੇ ਵਿੱਚ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਕਿ ਵੀ ਜਿਹੜੀ ਲੇਬਰ ਹੈ ਇਹ ਵਧਣੀ ਚਾਹੀਦੀ ਹੈ?
ਲੇਬਰ ਵਧਣੀ ਚਾਹੀਦੀ, 5000 ਕਿੱਲੇ ਦਾ ਕਰਨਾ ਚਾਹੀਦਾ ਜੀ।
ਰਵੀ, ਝੋਨਾ ਲੱਗਣਾ ਸਟਾਰਟ ਹੋ ਗਿਆ?
ਹਾਂਜੀ, ਹੋ ਗਿਆ ਜੀ। ਨਹੀਂ, ਮਤਲਬ ਗਰਮੀ ਪੈ ਰਹੀ, ਜੋ ਮਤਲਬ ਗਰਮੀ ਦਾ ਜੋ ਮੌਸਮ ਹੈ ਵੀ ਇਹਦੇ ਵਿੱਚ ਝੋਨਾ ਲਾ ਰਹੇ ਆ ਜੀ, ਸਾਨੂੰ ਵੀ ਪੂਰੀ ਮਿਹਨਤ ਨਹੀਂ ਮਿਲਦੀ। ਸਾਡੀ ਮਤਲਬ ਕਿ ਸੁਣਾਈ ਸਰਕਾਰ ਨੂੰ ਇਹ ਆ ਵੀ ਸਰਕਾਰ ਸਾਡੇ ਵੀ ਮਜ਼ਦੂਰੀ ਦਾ ਰੇਟ ਵਧਾਵੇ ਤੇ ਇਹਦੇ ਵਿੱਚ ਸਾਡੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਸਾਡਾ ਵੀ ਵਧੀਆ ਹੋਵੇ।
ਤਾਂ ਕੀ ਅੱਜ ਜਿਹੜਾ ਝੋਨਾ ਲਗਾਉਣ ਨੂੰ ਪੂਰਾ ਪਰਿਵਾਰ ਤੁਸੀਂ ਆਪਣਾ ਲਗਵਾ ਰਹੇ ਹੋ, ਝੋਨਾ ਲਗਾ ਰਹੇ ਹੋ?
ਠੀਕ ਹੈ। ਹਾਂਜੀ, ਬਿਲਕੁਲ। ਹਾਂਜੀ, ਪਰਿਵਾਰ ਹੀ ਸਾਡਾ ਲਾ ਰਿਹਾ ਜੀ। ਹਾਂਜੀ, ਬਿਲਕੁਲ।
ਤਾਂ ਗਰਮੀ ਕਿੰਨੀ ਕੁ ਹੈ?
ਗਰਮੀ ਠੀਕ ਹੈ ਬਾਈ, ਜੋ ਮਹਾਰਾਜ ਦੇ ਜੋ ਰੰਗ ਨੇ, ਜੋ ਗਰਮੀ ਤਾਂ ਹੈ ਹੀ ਹੈ। ਤੁਹਾਨੂੰ ਵੀ ਪਤਾ, ਆਪਾਂ ਸੜਕਾਂ ਤੇ ਚੱਲਦੇ ਹਾਂ, ਪਾਣੀ 'ਚ ਚੱਲਦੇ, ਗੱਡੀਆਂ 'ਚ ਚੱਲਦੇ ਹਾਂ, ਸਭ ਕੁਝ ਪਤਾ।
ਰੇਟ ਮਿਲ ਰਿਹਾ ਜੀ? ਪੂਰਾ ਰੇਟ ਮਿਲ ਰਿਹਾ?
ਰੇਟ ਵੇਖੋ, ਮੇਰੀ ਗੱਲ ਸੁਣੋ, ਇਹ ਜੋ ਜ਼ਿਮੀਂਦਾਰ ਹੈ, ਇਹਦੇ ਅਸੀਂ ਪਹਿਲੀ ਵਾਰੀ ਲਾਉਣਾ ਹੈ, ਠੀਕ ਹੈ। ਪਹਿਲਾਂ ਤੋਂ ਜੋ ਸੀਗਾ ਉਹ ਰੇਟ ਥੋੜਾ ਘੱਟ ਸੀ, ਜੋ ਹੁਣ ਅਸੀਂ ਮੰਗ ਕਰ ਰਹੇ ਹਾਂ ਉਹ ਨਹੀਂ ਮਿਲ ਰਿਹਾ। ਹਾਂ।
ਆ ਉਧਰ।